ਹਾਂਜੀ ਦੋਸਤੋ, ਆਹ ਵੀਡੀਓ ਦੇਖਿਓ ਤੇ ਵੀਡੀਓ ਦੇਖ ਕੇ ਦੱਸਿਓ ਕਿ ਕਸੂਰ ਕਿਹਦਾ ਵਾ। ਦੇਖੋ, ਇੱਕ ਸ਼ਖਸ ਆਹ ਨਾਈ ਦੁਕਾਨ ਤੇ ਸ਼ੇਪ ਜਾਂ ਵਾਲ ਕਟਿੰਗ ਵਾਸਤੇ ਆਉਂਦਾ। ਉਧਰੋਂ ਨਾਈ ਰੋਟੀ ਖਾਂਦਾ ਪਿਆ ਹੁੰਦਾ ਵਾ। ਉਹਨੂੰ ਕਹਿੰਦਾ ਜਾ ਰੋਟੀ ਖਾ ਲੈ ਆਰਾਮ ਨਾਲ। ਰੋਟੀ ਖਾਂਦਾ ਵਾ ਤੇ ਇਹ ਆਰਾਮ ਨਾਲ ਕੁਰਸੀ ਤੇ ਬਹਿ ਜਾਂਦਾ ਵਾ, ਆਪਣੀ ਦਾੜ੍ਹੀ ਜਾਂ ਵਾਲਾਂ ਨੂੰ ਸੈਟਿੰਗ ਕਰਦਾ। ਉਹਨੂੰ ਰੋਟੀ ਖਾ ਲੈਂਦਾ। ਰੋਟੀ ਖਾ ਕੇ ਪਾਣੀ ਪੂਣੀ ਪੀ ਕੇ ਦੇਖੋ, ਇਹ ਵੀ ਆਰਾਮ ਨਾਲ ਬੈਠਾ ਆਪਣੀ ਦੁਕਾਨ ਉੱਤੇ ਕੁਰਸੀ ਤੇ। ਉਹ ਕੇ ਦਰਵਾਜ਼ਾ ਖੋਲ੍ਹ ਕੇ ਤੇ ਆਪਣੇ ਉਹ ਜੋ ਵੀ ਸਮਾਨ ਲਗਾ ਕੇ, ਦੇਖੋ ਸਾਹਮਣੇ ਹੀ ਆ ਤੁਹਾਡੇ, ਉਹਨੂੰ ਪੁੱਛਦਾ ਕੀ ਕਰਨਾ, ਵਾਲ ਕਟਿੰਗ ਕਰਨੀ ਆ, ਦਾੜ੍ਹੀ ਕਟਿੰਗ ਕਰਨੀ ਆ, ਸਮਝਾਉਂਦਾ ਉਹਨੂੰ ਸਾਰਾ ਕੁਛ। ਤੇ ਉਸ ਤੋਂ ਬਾਅਦ ਦੇਖੋ ਕਿਸ ਤਰ੍ਹਾਂ ਕੱਪੜਾ ਚੱਕ ਕੇ ਜੋ ਵੀ ਉਹਦਾ ਸਮਾਨ ਉਹਨੂੰ ਸੈੱਟ ਕਰਕੇ ਆਪਣੀ ਕਾਰਵਾਈ ਸ਼ੁਰੂ ਕਰਦਾ ਵਾ। ਦੇਖੋ, ਉਹਨੇ ਕੱਪੜਾ ਲਾਤਾ, ਕੱਪੜਾ ਲਾ ਕੇ ਉਹਨੂੰ ਸੈੱਟ ਕਰਕੇ ਜੋ ਵੀ ਕਰੀਮ ਆ ਕੁਛ ਆ ਉਹਦੇ ਮਲ ਕੇ ਫਿਰ ਇਹ ਦੇਖੋ ਦਾੜ੍ਹੀ ਵਾਸਤੇ ਜੋ ਵੀ ਉਹਦਾ ਸਮਾਨ ਆਪਣੀ ਸੈਟਿੰਗ ਕਰ ਲੈਣਾ। ਤੁਸੀਂ ਦੇਖ ਕੇ ਦੱਸੋ ਵੀ ਕਸੂਰ ਕਿਹਦਾ ਇਹਦੇ 'ਚ। ਕਰਕੇ ਆਪਣੀ ਸੈਟਿੰਗ ਕਰਦਾ ਵਾ। ਦੇਖੋ ਕਿਸ ਤਰ੍ਹਾਂ। ਇਹਨੂੰ ਚੱਲਦੀ ਜਾਂਦੀ ਸ਼ੇਅਰ ਵੀ ਕਰ ਦਿਓ ਵੱਧ ਤੋਂ ਵੱਧ ਤੇ ਦੱਸਿਓ ਜੀ ਕਸੂਰ ਕਿਹਦਾ ਵਾ, ਨਾਈ ਦਾ ਕਿ ਜਾਂ ਉਹਦਾ ਵਾ। ਦੇਖੋ ਕਟਿੰਗ ਜੋ ਜਿਉਂ ਹੀ ਉਸ ਤਰ੍ਹਾਂ ਨਾਲ ਉਹ ਕਟਿੰਗ ਸਟਾਰਟ ਕਰਨ ਲੱਗਦਾ ਵਾ, ਸ਼ੇਪ ਕਰਨ ਲੱਗਦਾ, ਉਸੇ ਟਾਈਮ ਦੇ ਮੋਬਾਈਲ ਦੀ ਘੰਟੀ ਵੱਜ ਜਾਂਦੀ ਆ। ਉਹ ਚੱਕ ਕੇ ਫੋਨ ਚੱਕਣ ਲੱਗਦਾ ਉਹਦੇ। ਹੁਣ ਦੇਖੋ ਉਸ ਤਰ੍ਹਾਂ ਵੱਜ ਗਿਆ ਧੌਣ ਤੇ। ਹੁਣ ਦੱਸੋ ਕਸੂਰ ਕਿਹਦਾ ਵਾ? ਉਧਰੋਂ ਫੋਨ ਵੱਜਿਆ, ਹੁਣ ਉਹ ਸਾਰਾ ਨੁਕਸ ਨਾਈ ਦਾ ਕੱਢੂ। ਦੇਖੋ ਪੈ ਗਈ ਨਾ ਭਾਜੜਾਂ ਦੋਨਾਂ ਨੂੰ, ਖੂਨ ਨਿਕਲਣ ਲੱਗ ਗਿਆ ਉਹਦੇ। ਕਰਦਾ ਦੇਖੋ ਮਾਰਨ ਦੀ ਕੋਸ਼ਿਸ਼ ਵੀ ਕਰਦਾ ਉਹਦੇ, ਸਾਫ਼ ਕਰਕੇ ਦੇਖੋ ਚਲਿਆ ਜਾਂਦਾ। ਹੁਣ ਦੁਕਾਨਦਾਰ ਵੀ ਉਹਨੂੰ ਵਿੱਚ ਭਾਜੜ ਪੈ ਜਾਂਦੀ ਹੈ, ਵਿਚਾਰਾ ਘਬਰਾ ਜਾਂਦਾ। ਦੇਖੋ ਕਿਸ ਤਰ੍ਹਾਂ ਦੋਨਾਂ ਦੇ ਐਕਸ਼ਨ ਦੇਖੋ ਤੁਸੀਂ। ਉਹ ਚੱਕ ਦਾ ਸਮਾਨ ਵੀ ਸੁੱਟਦਾ ਗੁੱਸੇ 'ਚ। ਤੇ ਇਹਦੇ 'ਚ ਦੇਖੋ ਤੁਸੀਂ, ਇਹ ਦੁਕਾਨਦਾਰ ਨਾਈ ਦੀ ਜਿਹੜਾ ਕੰਮ ਕਰਦਾ ਫਿਰ ਦੇਖੋ, ਉਹ ਕਹਿੰਦਾ ਸਰ ਕੋਈ ਪੈਸੇ ਦੇ ਦਿਓ, ਉਹ ਉੱਥੇ ਚਲਾ ਜਾਂਦਾ ਵਾ। ਜਦੋਂ ਵਾਪਸ ਆਉਂਦਾ ਵਾ, ਦੇਖੋ ਉਹਦਾ ਬੁ- ਬੁਲਟ ਵੀ ਉੱਥੇ ਪਿਆ ਭੁੱਲ ਜਾਂਦਾ ਆਪਣਾ ਤੇ ਮੋਬਾਈਲ ਵੀ ਉੱਥੇ ਭੁੱਲ ਜਾਂਦਾ। ਉਹ ਆਪਣੀ ਕਿਸਮਤ ਨੂੰ ਕੋਸਦਾ ਵੀ ਕੀ ਹੋ ਗਿਆ ਇਹ। ਜਦੋਂ ਚੱਕਦਾ ਦੇਖੋ ਪਾਣੀ ਪੀ ਕੇ ਆਪਣਾ ਸਮਾਨ ਸਾਂਭਣ ਲੱਗਦਾ ਤਾਂ ਉਹਦੀ ਨਿਗਾਹ ਉਹਦੇ ਦੇ ਪਰਸ 'ਤੇ ਪੈ ਜਾਂਦੀ ਹੈ। ਉਹ ਚੱਕਾ ਦੇਖੋ ਨਿਗਾਹ ਪੈ ਗਈ।
ਪਰਸ ਖੋਲ੍ਹ ਕੇ ਦੇਖਦਾ, ਵਿੱਚ ਨੋਟ ਭਰਿਆ ਪਿਆ ਹੁੰਦਾ ਪਰਸਾਂ ਨਾਲ, ਕੱਢਦਾ ਵਾ ਨੋਟ, ਗਿਣਦਾ ਵਾ, ਭੱਜ ਕੇ ਬਾਹਰ ਜਾਂਦਾ ਵੀ ਫੜਾ ਦਾਂ, ਇੰਨੇ ਨੂੰ ਉਹ ਚਲਾ ਜਾਂਦਾ ਵਾ।